ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel food of Punjab ਤੇ। ਤੇ ਲਓ ਜੀ, ਅੱਜ ਬਣਾਇਆ ਆਪਾਂ ਨੇ ਚਾਹ ਦਾ ਮਸਾਲਾ, ਜਿਹੜੀ ਕਿ ਜ਼ਿਆਦਾਤਰ ਤੁਸੀਂ ਵਿਆਹਾਂ ਦੇ ਵਿੱਚ ਚਾਹ ਪੀਂਦੇ ਹੋ, ਉਹ ਚਾਹ ਬਹੁਤ ਟੇਸਟੀ ਹੁੰਦੀ ਆ, ਠੀਕ ਆ ਜੀ। ਤੇ ਆਹ ਮਸਾਲਾ ਉਹਦੇ ਵਿੱਚ ਆਪਾਂ ਪਾਉਂਦੇ ਆ ਜੀ। ਇਹ ਕਿਵੇਂ ਬਣਦਾ ਏ ਤੁਹਾਨੂੰ ਸਾਰਾ ਦੱਸਾਂਗੇ, ਜਿਹੜਾ ਜਿਹੜਾ ਸਮਾਨ ਪਾਇਆ ਤੁਹਾਨੂੰ ਉਹ ਵੀ ਅੱਗੇ ਵੀਡੀਓ 'ਚ ਦੱਸਾਂਗੇ, ਤੇ ਨਾਲੇ ਤੁਹਾਨੂੰ ਬਣਾ ਕੇ ਦਿਖਾਵਾਂਗੇ ਹਲਵਾਈ ਸਟਾਈਲ ਚਾਹ। ਫਿਰ ਆਪਾਂ ਵੀ ਘਰਾਂ ਹਲਵਾਈ ਸਟਾਈਲ ਚਾਹ ਕਿਵੇਂ ਬਣਾ ਸਕਦੇ ਆ, ਵੀਡੀਓ ਨਾਲ ਬਣੇ ਰਹੋ ਜੀ। ਅੱਜ ਫਿਰ ਰੈਸਪੀ ਕਰਦੇ ਹਾਂ ਸਟਾਰਟ, ਤੁਹਾਨੂੰ ਬਣਾ ਕੇ ਦਿਖਾਉਂਦੇ ਹਾਂ ਹਲਵਾਈ ਸਟਾਈਲ ਚਾਹ ਦਾ ਮਸਾਲਾ ਤੇ ਨਾਲੇ ਚਾਹ। ਸੋ ਜਿਹੜੇ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਆ ਜੀ, ਉਹ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ ਇਦਾਂ ਦੀ ਕੁਕਿੰਗ ਵੀਡੀਓ ਦੇਖਣ ਲਈ, ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ ਜੀ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ। ਆਜੋ ਰੈਸਪੀ ਕਰਦੇ ਹਾਂ ਸਟਾਰਟ, ਤੁਹਾਨੂੰ ਬਣਾ ਕੇ ਦਿਖਾਉਂਦੇ ਹਾਂ ਸਪੈਸ਼ਲ ਵਿਆਹਾਂ ਵਾਲਾ ਚਾਹ ਦਾ ਮਸਾਲਾ। ਤੇ ਲਓ ਜੀ, ਚਾਹ ਦਾ ਮਸਾਲਾ ਬਣਾਉਣ ਵਾਸਤੇ ਜਿਹੜਾ ਜਿਹੜਾ ਸਮਾਨ ਮੈਂ ਲਿਆ ਉਹ ਤੁਹਾਨੂੰ ਦੱਸ ਦਿੰਦੇ ਆ ਜੀ। ਸਭ ਤੋਂ ਪਹਿਲਾਂ ਚਾਹੀਦੀ ਆਪਾਂ ਨੂੰ ਦਾਲਚੀਨੀ। ਦਾਲਚੀਨੀ ਜ਼ਿਆਦਾ ਨਹੀਂ ਪਾਉਣੀ ਹੈਗੀ, ਕਿਉਂਕਿ ਇਹਦਾ ਟੇਸਟ ਆ ਜਿਹੜਾ ਉਹ ਫਿਰ ਜ਼ਿਆਦਾ ਵਧੀਆ ਵੀ ਨਹੀਂ ਲੱਗਦਾ ਹੈਗਾ। ਆ ਲਓ, ਥੋੜ੍ਹੀ ਜਿਹੀ ਪਾਉਣੀ ਆ, ਤੁਸੀਂ ਦੇਖ ਸਕਦੇ ਹੋ। ਆਪਾਂ ਨੇ ਆ ਤਿੰਨ ਕੁ ਪੀਸ ਜਿਹੜੇ ਦਾਲਚੀਨੀ ਦੇ ਲਏ ਆ। ਤੇ ਉਸ ਤੋਂ ਬਾਅਦ ਥੋੜ੍ਹੇ ਜਿਹੇ ਲੌਂਗ ਪਾਵਾਂਗੇ। ਆ ਲਓ ਜੀ, ਤੁਸੀਂ ਦੇਖ ਸਕਦੇ ਹੋ ਕਿੰਨੇ ਕੁ ਆਪਾਂ ਨੇ ਲੌਂਗ ਪਾ ਲਏ ਆ। ਤੇ ਉਸ ਤੋਂ ਬਾਅਦ ਹੈਗੀ ਛੋਟੀ ਇਲਾਇਚੀ। ਆ ਲਓ ਜੀ, ਜਿੰਨੇ ਲੌਂਗ ਲੈਣੇ ਉਸ ਤੋਂ ਥੋੜ੍ਹੀ ਜਿਹੀ ਜ਼ਿਆਦਾ ਆਪਾਂ ਨੇ ਛੋਟੀ ਇਲਾਇਚੀ ਲੈ ਲੈਣੀ ਆ। ਤੇ ਥੋੜ੍ਹੀ ਜਿਹੀ ਅਜਵਾਇਣ ਪਾਵਾਂਗੇ, ਇਹ ਆਪਸ਼ਨਲ ਹੈ, ਵੈਸੇ ਥੋੜ੍ਹੀ ਜਿਹੀ ਪਾ ਲਿਓ, ਚਾਹ ਦੇ ਮਸਾਲੇ 'ਚ ਵਧੀਆ ਰਹਿੰਦੀ ਆ। ਤੇ ਫਿਰ ਪਾਵਾਂਗੇ ਬੜੀਆਂ ਇਲਾਇਚੀਆਂ। ਬੜੀਆਂ ਇਲਾਇਚੀਆਂ ਜ਼ਿਆਦਾ ਨਹੀਂ ਪਾਉਣੀਆਂ, ਚਾਰ ਪੀਸ ਪਾਵਾਂਗੇ, ਠੀਕ ਹੈ ਜੀ। ਤੇ ਲਓ ਜੀ, ਥੋੜ੍ਹੀ ਜਿਹੀ ਸੌਂਫ ਐਡ ਕਰ ਲੂੰਗੇ। ਆ ਲਓ ਜੀ, ਠੀਕ ਹੈ ਜੀ, ਸੌਂਫ ਹੋ ਗਈ ਆ। ਤੇ ਉਸ ਤੋਂ ਬਾਅਦ ਪਾਉਣਾ ਆਪਾਂ ਨੇ ਇਹਦੇ ਵਿੱਚ ਜਾਇਫਲ। ਇਹ ਜਾਇਫਲ ਹੈ, ਸਰਦੀ ਦੇ ਵਿੱਚ ਗਰਮ ਹੁੰਦਾ ਨਾ ਇਹ, ਇਹ ਵਧੀਆ ਰਹਿੰਦਾ ਏ। ਆਹ ਦੇਖੋ, ਮੇਰੇ ਕੋਲ ਥੋੜ੍ਹਾ ਜਿਹਾ ਤੋੜਿਆ ਵੀ ਪਿਆ ਤਾਂ ਇਸ ਕਰਕੇ ਜ਼ਿਆਦਾ ਨਹੀਂ ਪਾਉਣਾ ਹੈਗਾ, ਆਪਾਂ ਨੇ ਅੱਧਾ ਕੁ ਪੀਸ ਪਾ ਲੈਣਾ। ਆਹ ਦੇਖੋ, ਆਹ ਥੋੜ੍ਹਾ ਜਿਹਾ ਮੈਂ ਤੋੜਿਆ ਹੋਇਆ ਸੀਗਾ, ਇਹ ਪਾ ਲੈਣਾ ਆਪਾਂ ਨੇ, ਇਹਦੇ ਵਿੱਚ ਐਡ ਕਰ ਲੈਣਾ ਏ। ਆਹ ਲਓ ਜੀ, ਠੀਕ ਹੈ, ਜਾਇਫਲ ਹੋ ਗਿਆ। ਤੇ ਥੋੜ੍ਹੀਆਂ ਜਿਹੀਆਂ ਕਾਲੀਆਂ ਮਿਰਚਾਂ ਪਾਉਂਗੇ, ਜ਼ਿਆਦਾ ਨਹੀਂ ਪਾਉਣੀਆਂ ਹੈਗੀਆਂ, ਦਸ ਤੋਂ ਬਾਰਾਂ ਹੀ ਪਾਉਣੀਆਂ। ਜ਼ਿਆਦਾ ਪਾਉਂਗੇ ਫਿਰ ਚਾਹ ਦਾ ਜਿਹੜਾ ਟੇਸਟ ਆ ਉਹ ਕੜਵਾ ਆਉਣ ਲੱਗ ਜਾਂਦਾ, ਇਸ ਕਰਕੇ ਕਾਲੀਆਂ ਮਿਰਚਾਂ ਬਿਲਕੁਲ ਘੱਟ, ਆਪਸ਼ਨਲ ਹੈ ਬਸ, ਉਹ ਸਕਿੱਪ ਵੀ ਕਰ ਸਕਦੇ ਹੋ। ਤੇ ਇੱਕ ਆਪਾਂ ਇਹਦੇ ਵਿੱਚ ਤੇਜ਼ ਪੱਤਾ ਪਾ ਲੂੰਗੇ, ਠੀਕ ਹੈ ਜੀ। ਤੇ ਲਓ ਜੀ, ਚਾਹ ਦਾ ਮਸਾਲਾ ਰੈਡੀ ਆ। ਤੇ ਆਹ ਜਿਹੜਾ ਤੇਜ਼ ਪੱਤਾ ਏ, ਇਹਨੂੰ ਤੁਸੀਂ ਸਕਿੱਪ ਵੀ ਕਰ ਸਕਦੇ ਹੋ, ਕਾਲੀਆਂ ਮਿਰਚਾਂ ਵੀ ਸਕਿੱਪ ਕਰ ਸਕਦੇ ਹੋ।
ਤੇ ਇਹਦੇ ਵਿੱਚ ਤੁਸੀਂ ਥੋੜ੍ਹੀ ਜਿਹੀ ਸੁੰਢ ਹੁੰਦੀ ਹੈ ਜਿਹੜੀ, ਜਿਵੇਂ ਕਿ ਸੁੰਢ ਪਾਊਡਰ ਵੀ ਮਿਲ ਜਾਂਦੀ ਆ, ਸਾਬਤੀ ਸੁੰਢ ਵੀ ਮਿਲ ਜਾਂਦੀ ਆ, ਥੋੜ੍ਹੀ ਜਿਹੀ ਸੁੰਢ ਵੀ ਪਾ ਸਕਦੇ ਹੋ, ਉਹ ਤੁਹਾਡੀ ਆਪਣੀ ਮਰਜ਼ੀ ਹੈ ਜੀ। ਤੇ ਲਓ ਜੀ, ਹੁਣ ਇਹ ਸਾਰੇ ਮਸਾਲਿਆਂ ਨੂੰ ਹਲਕਾ ਜਿਹਾ ਰੋਸਟ ਕਰ ਲੂੰਗੇ। ਤੇ ਲਓ ਜੀ, ਮਸਾਲੇ ਥੋੜ੍ਹੇ ਜਿਹੇ ਆਪਾਂ ਨੇ ਭੁੰਨ ਲੈਣੇ ਆ ਦੋ ਕੁ ਮਿੰਟ, ਠੀਕ ਹੈ ਜੀ। ਜ਼ਿਆਦਾ ਨਹੀਂ ਭੁੰਨਣੇ, ਸਿਰਫ ਦੋ ਕੁ ਮਿੰਟ ਭੁੰਨਣੇ ਆਪਾਂ ਨੇ ਇਹ। ਤੇ ਲਓ ਜੀ, ਮਸਾਲੇ ਆਪਣੇ ਰੋਸਟ ਹੋ ਚੁੱਕੇ ਆ ਜੀ, ਠੀਕ ਹੈ ਜੀ। ਹਲਕੇ ਜਿਹੇ ਇਹਨਾਂ ਨੂੰ ਠੰਡੇ ਕਰ ਲਵਾਂਗੇ। ਆ ਲਓ, ਸਿਰਫ ਆਪਾਂ ਨੇ ਇਹ ਦੋ ਤਿੰਨ ਕੁ ਮਿੰਟ ਰੋਸਟ ਕਰਨੇ ਆ, ਉਸ ਤੋਂ ਜ਼ਿਆਦਾ ਨਹੀਂ। ਹੁਣ ਇਹਨਾਂ ਨੂੰ ਆਪਾਂ ਥੋੜ੍ਹੇ ਜਿਹੇ ਠੰਡੇ ਕਰ ਲੈਂਦੇ ਹਾਂ ਤੇ ਠੰਡੇ ਕਰਨ ਤੋਂ ਬਾਅਦ ਪਾ ਲਾਂਗੇ ਮਿਕਸੀ ਦੇ ਜੱਗ ਦੇ ਵਿੱਚ। ਤੇ ਇੱਧਰ ਆਪਾਂ ਨੇ ਮਿਕਸੀ ਲਾ ਲਈ ਆ ਜੀ, ਤੇ ਹੁਣ ਇਹਨਾਂ ਨੂੰ ਜੱਗ ਦੇ ਵਿੱਚ ਪਾ ਕੇ ਚੰਗੀ ਤਰ੍ਹਾਂ ਪੀਸ ਲਵਾਂਗੇ। ਤੇ ਲਓ ਜੀ, ਮਸਾਲੇ ਆਪਣੇ ਪੀਸ ਹੋ ਚੁੱਕੇ ਆ ਜੀ, ਆਹ ਦੇਖੋ, ਠੀਕ ਹੈ ਜੀ। ਹਲਕੇ ਜਿਹੇ ਇਲਾਇਚੀ ਦੇ ਜਿਹੜੇ ਉਹ ਬੀਜ ਆ ਉਹ ਦਿਖ ਰਹੇ ਆ। ਤੇ ਇਹਨੂੰ ਤੁਸੀਂ ਐਦਾਂ ਵੀ ਰੱਖ ਸਕਦੇ ਹੋ ਤੇ ਜਾਂ ਫਿਰ ਤੁਸੀਂ ਇਹਨੂੰ ਇਸ ਤਰੀਕੇ ਨਾਲ ਛਾਣ ਦਿਓ, ਠੀਕ ਹੈ ਜੀ। ਆਹ ਲਓ, ਮੈਂ ਛਾਣ ਲੈਂਦਾ ਇਹਨੂੰ, ਇੱਕ ਵਾਰੀ ਮਿਕਸੀ ਹੋਰ ਕਰ ਲਵਾਂਗੇ ਇਹਨੂੰ ਆਪਾਂ। ਤੇ ਲਓ ਜੀ, ਮਸਾਲਾ ਆਪਣਾ ਛਣ ਚੁੱਕਿਆ ਜੀ, ਆਹ ਦੇਖੋ ਕਿੰਨਾ ਵਧੀਆ ਚਾਹ ਦਾ ਮਸਾਲਾ ਬਣ ਗਿਆ। ਤੇ ਜਿਹੜਾ ਥੋੜ੍ਹਾ ਬਹੁਤਾ ਆਪਣਾ ਮਿਕਸੀ ਦੇ ਜੱਗ ਦੇ ਵਿੱਚ ਬਚਿਆ, ਇਹਨੂੰ ਆਪਾਂ ਦੁਬਾਰਾ ਤੋਂ ਪੀਸ ਲੈਂਦੇ ਹਾਂ ਥੋੜ੍ਹਾ ਜਿਹਾ ਹੋਰ। ਤੇ ਲਓ ਜੀ, ਦੂਜਾ ਵੀ ਵਾਰੀ ਆਪਾਂ ਨੇ ਪੀਸ ਲਿਆ ਮਸਾਲਾ, ਠੀਕ ਹੈ ਜੀ। ਇਹਨੂੰ ਤੁਸੀਂ ਬਗੈਰ ਛਾਣੇ ਤੇ ਵੀ ਰੱਖ ਸਕਦੇ ਹੋ, ਉਹ ਤੁਹਾਡੀ ਮਰਜ਼ੀ ਆ, ਕੋਈ ਦਿੱਕਤ ਵਾਲੀ ਗੱਲ ਨਹੀਂ, ਕਿਉਂਕਿ ਜਿਹੜਾ ਸਮਾਨ ਇਹਦੇ ਵਿੱਚ ਆ ਉਹ ਥੋੜ੍ਹਾ ਜਿਹਾ ਸਾਰਾ ਚਾਹ ਵਾਲਾ ਹੀ ਆ। ਇਹ ਇਹ ਵੀ ਆਪਾਂ ਚਾਹ ਦੇ ਵਿੱਚ ਪਾ ਸਕਦੇ ਹਾਂ, ਵੈਸੇ ਹੀ ਮੈਂ ਛਾਣ ਲਿਆ ਇਹ, ਠੀਕ ਹੈ ਜੀ। ਆ ਲਓ, ਇਹਨੂੰ ਮੈਂ ਹੁਣ ਵੈਸੇ ਇਹਨੂੰ ਇੱਕ ਡੱਬੀ 'ਚ ਪਾ ਲੂੰਗਾ, ਇਹਨੂੰ ਅਲੱਗ ਰੱਖ ਲੂੰਗਾ। ਹੈ ਚਾਹ ਦਾ ਹੀ ਮਸਾਲਾ ਇਹ। ਤੇ ਲਓ ਜੀ, ਚਾਹ ਦਾ ਮਸਾਲਾ ਬਣ ਕੇ ਆਪਣਾ ਰੈਡੀ ਆ ਜੀ, ਆਹ ਦੇਖੋ। ਤੇ ਹੁਣ ਤੁਹਾਨੂੰ ਆਪਾਂ ਚਾਹ ਵੀ ਬਣਾ ਕੇ ਦਿਖਾਉਂਦੇ ਹਾਂ ਹਲਵਾਈ ਸਟਾਈਲ। ਮਸਾਲਾ ਆਪਾਂ ਨੇ ਬਣਾ ਲਿਆ। ਤੇ ਲਓ ਜੀ, ਸਭ ਤੋਂ ਪਹਿਲਾਂ ਇੱਕ ਗਲਾਸ ਲਵਾਂਗੇ ਪਾਣੀ ਦਾ। ਆ ਲਓ, ਗੈਸ ਆਪਾਂ ਨੇ ਬਾਲ ਲਿਆ ਏ ਤੇ ਇਹਨੂੰ ਪਾਣੀ ਨੂੰ ਕਰਾਂਗੇ ਚੰਗੀ ਤਰ੍ਹਾਂ ਗਰਮ। ਤੇ ਜਦੋਂ ਪਾਣੀ ਨੂੰ ਉਬਾਲੀ ਆਉਣ ਵਾਲੀ ਹੋ ਜਾਵੇ, ਨਾਲੇ ਇਹਦੇ ਵਿੱਚ ਆਪਾਂ ਨੇ ਇੱਕੇ ਗਲਾਸ ਦੁੱਧ ਦਾ ਪਾ ਦੇਣਾ ਏ। ਅਸੀਂ ਤਾਂ ਇਸ ਤਰੀਕੇ ਨਾਲ ਜਿਹੜੀ ਵਿਆਹਾਂ ਦੇ ਵਿੱਚ ਚਾਹ ਬਣਦੀ ਆ ਉਹ ਐਵੇਂ ਬਣਾਉਂਦੇ ਆ ਜੀ। ਤੇ ਹੁਣ ਇਹਨੂੰ ਚੰਗੀ ਤਰ੍ਹਾਂ ਦੇਵਾਂਗੇ ਉਬਾਲੀ। ਤੇ ਜਦੋਂ ਦੁੱਧ ਨੂੰ ਉਬਾਲੀ ਆ ਜਾਵੇ, ਦੁੱਧ ਤੇ ਪਾਣੀ ਨੂੰ, ਫਿਰ ਆਪਾਂ ਇਹਦੇ ਵਿੱਚ ਐਡ ਕਰੂੰਗੇ ਥੋੜ੍ਹੀ ਜਿਹੀ ਖੰਡ, ਥੋੜ੍ਹਾ ਜਿਹਾ ਗੁੜ ਮਿਕਸ ਕਰਕੇ ਪਾਉਂਗੇ, ਜਾਂ ਸ਼ੱਕਰ ਵੀ ਪਾ ਸਕਦੇ ਹੋ, ਇਕੱਲਾ ਗੁੜ ਵੀ ਪਾ ਸਕਦੇ ਹੋ, ਉਹ ਤੁਹਾਡੀ ਮਰਜ਼ੀ ਹੈ ਜੀ, ਠੀਕ ਹੈ ਜੀ। ਤੇ ਨਾਲੇ ਆਪਾਂ ਇਹਦੇ ਵਿੱਚ ਐਡ ਕਰ ਦੂੰਗੇ ਹੁਣ ਚਾਹ ਦੀ ਪੱਤੀ। ਆ ਲਓ ਜੀ, ਠੀਕ ਹੈ ਜੀ। ਚਾਹ ਦੀ ਪੱਤੀ ਤੁਸੀਂ ਜਿੰਨੀ ਕੁ ਤੁਸੀਂ ਚਾਹ ਬਣਾਉਣੀ ਹੈ ਦੇਖ ਕੇ ਪਾਇਓ। ਮੰਨ ਲਓ ਪੱਤੀ ਜ਼ਿਆਦਾ ਵੀ ਨਹੀਂ ਹੋਣੀ ਚਾਹੀਦੀ, ਘੱਟ ਵੀ ਨਹੀਂ ਹੋਣੀ ਚਾਹੀਦੀ। ਜੇ ਪੱਤੀ ਘੱਟ ਹੈ ਤਾਂ ਵੀ ਚਾਹ ਦਾ ਸਵਾਦ ਨਹੀਂ ਆਉਂਦਾ, ਪੱਤੀ ਜ਼ਿਆਦਾ ਪੈ ਜਾਵੇ ਫਿਰ ਵੀ ਸਵਾਦ ਨਹੀਂ ਆਉਂਦਾ। ਆ ਲਓ ਜੀ, ਠੀਕ ਹੈ ਜੀ। ਅੱਜ ਫਿਰ ਤੁਹਾਨੂੰ ਹਲਵਾਈ ਸਟਾਈਲ ਚਾਹ ਬਣਾ ਕੇ ਦਿਖਾਤੀ, ਪਰ ਵਿਆਹਾਂ ਦੇ ਵਿੱਚ ਤਾਂ ਅਸੀਂ ਜ਼ਿਆਦਾਤਰ ਮਲਮਲ ਦੇ ਕੱਪੜੇ ਦੇ ਵਿੱਚ ਪੱਤੀ ਬੰਨ੍ਹ ਲੈਂਦੇ ਹਾਂ, ਜਿੰਨੀ ਕੁ ਲੋੜ ਹੁੰਦੀ ਉਨੀ ਕੁ ਆਪਾਂ ਲਾ ਦਿੰਦੇ ਹਾਂ ਜੀ। ਤੇ ਲਓ ਜੀ, ਇਹਨੂੰ ਦਿੰਦੇ ਹਾਂ ਉਬਾਲੀ ਹੁਣ ਮੀਡੀਅਮ ਸੇਕ ਤੇ। ਤੇ ਲਓ ਜੀ, ਥੋੜ੍ਹਾ ਜਿਹਾ ਐਡ ਕਰ ਦੂੰਗੇ ਚਾਹ ਦਾ ਮਸਾਲਾ। ਤੁਸੀਂ ਦੇਖ ਸਕਦੇ ਹੋ ਚਮਚੇ ਦਾ ਚੌਥਾ ਹਿੱਸਾ। ਚਾਰ ਕੱਪਾਂ ਵਾਸਤੇ ਇਹ ਮਸਾਲਾ ਜਿਹੜਾ ਬਹੁਤ ਹੈ ਜੀ, ਚਾਰ ਕੱਪ ਇਹ ਨਾਲ ਵਧੀਆ ਬਣ ਜੂਗੇ। ਤੇ ਲਓ ਜੀ, ਇਹਨੂੰ ਹੁਣ ਆਪਾਂ ਦੋ ਤਿੰਨ ਕੁ ਮਿੰਟ ਪਕਾਉਂਗੇ ਆਪਾਂ, ਯਾਨੀ ਤਿੰਨ ਚਾਰ ਮਿੰਟ ਤਾਂ ਇਹ ਪੱਕਣੀ ਚਾਹੀਦੀ ਆ ਮੀਡੀਅਮ ਸੇਕ ਤੇ। ਤੇ ਮਿਲਦੇ ਆ ਉਸ ਤੋਂ ਬਾਅਦ। ਤੇ ਲਓ ਜੀ, ਚਾਹ ਜਿਹੜੀ ਆਪਣੀ ਪੱਕ ਚੁੱਕੀ ਆ ਜੀ, ਹੁਣ ਗੈਸ ਕਰਤੀ ਬੰਦ। ਤੇ ਲਓ ਜੀ, ਚਾਹ ਨੂੰ ਲੈਂਦੇ ਆ ਛਾਣ ਹੁਣ ਆਪਾਂ, ਯਾਨੀ ਪੁਣ ਲੈਂਦੇ ਆ ਜੀ। ਤੇ ਲਓ ਜੀ, ਚਾਹ ਨੂੰ ਪਾਵਾਂਗੇ ਹੁਣ ਗਲਾਸ ਦੇ ਵਿੱਚ। ਆ ਲਓ, ਹਲਵਾਈ ਸਟਾਈਲ ਚਾਹ ਬਣ ਕੇ ਹੋ ਗਈ ਰੈਡੀ। ਤੁਸੀਂ ਕਲਰ ਚੈੱਕ ਕਰੋ ਚਾਹ ਦਾ। ਮੈਂ ਕਹਿੰਦਾ ਇਸ ਤਰੀਕੇ ਨਾਲ ਚਾਹ ਬਣਾ ਕੇ ਪੀਓਗੇ, ਤੁਸੀਂ ਕਹੋਗੇ ਵੀ ਨਜ਼ਾਰਾ ਆ ਗਿਆ ਚਾਹ ਪੀ ਕੇ। ਠੀਕ ਹੈ ਜੀ। ਸੋ ਇਸ ਤਰੀਕੇ ਨਾਲ ਤੁਸੀਂ ਜਿਹੜੀ ਹਲਵਾਈ ਸਟਾਈਲ ਚਾਹ ਦਾ ਮਸਾਲਾ ਬਣਾ ਸਕ। ਆ ਲਓ ਜੀ, ਚਾਹ ਦਾ ਮਸਾਲਾ ਫਿਰ ਆਪਣਾ ਰੈਡੀ ਆ, ਚਾਹ ਵੀ ਰੈਡੀ ਆ। ਵੀਡੀਓ ਵਧੀਆ ਲੱਗੀ, ਇੱਕ ਪਿਆਰਾ ਜਿਹਾ ਲਾਈਕ ਕਮੈਂਟ ਜ਼ਰੂਰ ਕਰ ਦਿਓ ਜੀ। ਸੋ ਜਿਹੜੇ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਆ ਜੀ, ਉਹ ਸਾਡੀ ਐਦਾਂ ਦੀ ਕੁਕਿੰਗ ਵੀਡੀਓ ਦੇਖਣ ਲਈ ਸਾਡਾ ਚੈਨਲ ਵੀ ਜ਼ਰੂਰ ਸਬਸਕ੍ਰਾਈਬ ਕਰ ਲਿਓ ਜੀ। ਮਿਲਦੇ ਹਾਂ ਹੁਣ ਇੱਕ ਨਵੀਂ ਰੈਸਪੀ ਨਾਲ ਨਵੀਂ ਵੀਡੀਓ 'ਚ। ਜਦ ਤੱਕ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।